ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇਸ ਚੈਨਲ ਤੇ ਹਮੇਸ਼ਾ ਤੁਹਾਡੇ ਨਾਲ ਗੱਲਬਾਤ ਦੇ ਰਾਹੀਂ ਜ਼ਰੂਰੀ ਜਾਣਕਾਰੀ ਸਾਂਝੀ ਕਰਦਾ ਰਹਿੰਦਾ, ਜਿਹੜੀ ਕਿ ਸਭਨਾਂ ਦੇ ਲਈ ਲਾਹੇਵੰਦ ਹੁੰਦੀ ਹੈ। ਤੁਹਾਡੇ ਬੜੇ ਫੋਨ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ, ਤੁਸੀਂ ਹੌਸਲਾ ਅਫਜ਼ਾਈ ਵੀ ਕਰਦੇ ਹੋ। ਸੋ ਅੱਜ ਵੀ ਇਸੇ ਤਰ੍ਹਾਂ ਦੀ ਇੱਕ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਇਹ ਜਾਣਕਾਰੀ ਹੈ ਜੀ CSD card ਦੇ ਇਸਤੇਮਾਲ ਦੇ ਸੰਬੰਧ ਵਿੱਚ। ਚਾਹੇ ਤੁਸੀਂ ਭਾਰਤ ਦੀ ਰੱਖਿਆ ਸੈਨਾਵਾਂ ਦੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੇ ਹੋ, army, airforce, navy, civil defence ਜਾਂ ਕਿਸੇ ਵੀ ਮਹਿਕਮੇ ਵਿੱਚ ਜਿੱਥੇ ਤੁਹਾਡਾ CSD canteen card ਬਣਿਆ ਹੋਇਆ ਹੈ, ਜਾਂ ਤੁਸੀਂ ਇਹਨਾਂ ਮਹਿਕਮਿਆਂ ਦੇ ਵਿੱਚੋਂ ਰਿਟਾਇਰ ਆਏ ਹੋ, ਪੈਨਸ਼ਨ ਆਏ ਹੋ, ਫੈਮਿਲੀ ਪੈਨਸ਼ਨਰ ਹੋ, ਜੇਕਰ ਤੁਹਾਡੇ ਕੋਲ ਜਾਂ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਕੋਲ ਆਰਮੀ ਦੀ CSD canteen ਦਾ ਕਾਰਡ ਹੈ, ਤਾਂ ਇਹ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਸੁਣਨੀ ਬਹੁਤ ਜ਼ਰੂਰੀ ਆ। ਜਾਂ ਤੁਹਾਡਾ ਕੋਈ ਰਿਸ਼ਤੇਦਾਰ ਫੌਜ ਵਿੱਚੋਂ ਪੈਨਸ਼ਨ ਆਇਆ ਜਾਂ ਨੌਕਰੀ ਕਰ ਰਿਹਾ, ਚਾਹੇ ਉਹ ਅਗਨੀਵੀਰ ਕਿਉਂ ਨਹੀਂ ਆ, ਤਾਂ ਉਹਦੇ ਵਾਸਤੇ ਇਹ ਵੀਡੀਓ ਤੁਸੀਂ ਉਹਦੇ ਨਾਲ ਜ਼ਰੂਰ ਸ਼ੇਅਰ ਕਰਿਓ ਜੀ, ਕਿਉਂਕਿ CSD canteen ਦੇ ਨਾਮ ਤੇ ਬਹੁਤ ਸਾਰੇ ਫੌਜੀ ਵੀਰ ਤੇ ਉਹਨਾਂ ਦੇ ਪਰਿਵਾਰ ਜਾਣੇ ਅਣਜਾਣੇ ਵਿੱਚ ਜਿਹੜਾ ਧੋਖਾ ਖਾ ਰਹੇ ਨੇ। ਵੀਰੋ, ਗੱਲ ਕੀ ਆ ਕਿ ਕਾਫੀ ਸਾਲ ਪਹਿਲਾਂ ਜਿਹੜਾ CSD canteen ਤੋਂ ਜਿਹੜਾ ਆਪਾਂ ਸਮਾਨ ਲੈਂਦੇ ਸੀ, ਜਿਹਨੂੰ AFD item ਕਹਿੰਦੇ ਨੇ, ਜਿਹੜਾ ਅਗੇਂਸਟ ਫਰਮ ਡਿਮਾਂਡ, ਜਿਹੜੀ ਆਈਟਮ CSD canteen ਵਿੱਚ ਨਹੀਂ ਆਉਂਦੀ, ਆਪਾਂ ਨੂੰ ਬਾਹਰੋਂ ਲੈਣੀ ਪੈਂਦੀ ਹੈ, ਉਹ ਹਾਈਲੀ ਕੋਸਟਲੀ ਆਈਟਮ ਹੁੰਦੀ ਹੈ, ਮਹਿੰਗੀ ਆਈਟਮਾਂ ਹੁੰਦੀਆਂ ਨੇ, ਜਿਹਦੇ ਵਿੱਚ ਆਪਾਂ ਜੇ ਗਿਣਤੀ ਕਰੀਏ ਤਾਂ TV, fridge, washing machine, laptop, computer, motorcycle, scooter, car, ਇਹ ਸਾਰੀਆਂ ਆਈਟਮਾਂ ਜਿਹੜੀਆਂ ਇਹ AFD item ਦੇ ਵਿੱਚ ਆਉਂਦੀਆਂ ਨੇ। ਅੱਜ ਤੋਂ 6-7 ਸਾਲ ਪਹਿਲਾਂ 2017 ਦੇ ਵਿੱਚ ਮੈਂ ਕਾਰ ਲਈ ਸੀ CSD through, ਤਾਂ ਉਦੋਂ ਜਿਹੜੀ ਕਾਰਵਾਈ ਕਰਨੀ ਪੈਂਦੀ ਸੀ, ਤੁਸੀਂ ਡਿਪੂ ਤੇ ਜਾਂਦੇ ਸੀ, ਫਿਰ ਡਿਪੂ ਵਾਲਿਆਂ ਤੋਂ ਤੁਹਾਨੂੰ ਦੱਸਦੇ ਸੀ ਵੀ ਕੀ ਕੀ ਕਾਰਵਾਈ ਕਰਨੀ, ਕਿੱਥੇ ਕਿੱਥੇ ਜਾਣਾ। ਫਿਰ ਤੁਸੀਂ ਜਿਹੜਾ ਡੀਲਰ ਕੋਲੇ ਜਾਂਦੇ ਸੀ, ਡੀਲਰ ਤੁਹਾਨੂੰ ਅਵੇਲੇਬਿਲਟੀ ਸਰਟੀਫਿਕੇਟ ਦਿੰਦਾ ਸੀ, ਉਹ ਲੈ ਕੇ ਤੁਸੀਂ ਡਿਪੂ ਜਾਂਦੇ ਸੀ। ਫਿਰ ਡਿਪੂ ਵਾਲੇ ਤੁਹਾਨੂੰ 4-5 ਦਿਨ ਬਾਅਦ ਬੁਲਾਉਂਦੇ ਸੀ ਜੀ ਤੁਹਾਡੀ ਕਾਗਜ਼ੀ ਕਾਰਵਾਈ ਹੋ ਜਾਏਗੀ, ਆਹ ਤੁਸੀਂ ਪੇਮੈਂਟ ਕਰ ਦਿਓ, ਬੈਂਕ ਦਾ ਡਿਮਾਂਡ ਡਰਾਫਟ ਲਾ ਕੇ ਦਿਓ, ਮਤਲਬ ਉਹ 'ਤੇ ਕਾਫੀ ਦਿਨ ਲੱਗਦੇ ਸੀ। ਪਰ ਹੁਣ ਜਿਹੜਾ ਇਹ 2020 ਤੋਂ ਬਾਅਦ ਇਹਦਾ ਜਿਹੜਾ ਸੌਖਾ ਸਿਸਟਮ ਕਰ ਦਿੱਤਾ, ਤੁਸੀਂ ਘਰ ਬੈਠਿਆਂ ਆਪਣੇ ਲੈਪਟਾਪ ਤੋਂ ਜਾਂ ਮੋਬਾਈਲ ਫੋਨ ਤੋਂ ਆਪਣੀ ਜਿਹੜੀ AFD item ਹੈ ਉਹਨੂੰ ਤੁਸੀਂ CSD login ਤੇ ਜਾ ਕੇ, ਵੈਬਸਾਈਟ ਤੇ ਜਾ ਕੇ ਤੁਸੀਂ ਉਹ ਆਈਟਮ ਨੂੰ ਕਲਿੱਕ ਕਰਕੇ ਉਹਦਾ ਰੇਟ ਵੇਖ ਕੇ ਉਹਨੂੰ ਤੁਸੀਂ ਡਿਮਾਂਡ ਪਾ ਸਕਦੇ ਹੋ ਔਰ ਆਪਣੇ ਫੋਨ ਤੋਂ ਹੀ ਪੇਮੈਂਟ ਕਰ ਸਕਦੇ ਹੋ। ਔਰ ਜੋ ਵੀ ਤੁਹਾਡੇ ਕੋਲ ਜਦੋਂ ਉਹਦੀ ਪੇਮੈਂਟ ਦੀ ਤੁਹਾਡੇ ਕੋਲ ਰਿਸੀਵ ਆ ਗਈ, ਮੈਸੇਜ ਆ ਗਿਆ ਤੁਹਾਨੂੰ ਵੀ ਤੁਹਾਡੀ ਪੇਮੈਂਟ ਹੋ ਗਈ ਆ, ਤਾਂ ਉਦੋਂ ਤੁਸੀਂ 3 ਤੋਂ 4 ਦਿਨ ਬਾਅਦ ਆਪਣੇ ਨੇੜੇ ਦੇ CSD canteen ਦੇ ਆਫਿਸ ਵਿੱਚ ਜਾ ਕੇ ਉੱਥੋਂ ਤੁਸੀਂ ਉਹਨਾਂ ਕੋਲੋਂ ਜਿਹੜਾ ਉਹ ਲੈਟਰ ਲੈਣਾ ਔਰ ਉਹ ਜਾ ਕੇ ਸ਼ੋਰੂਮ ਦੇ ਵਿੱਚ ਦੇ ਦੇਣਾ ਔਰ ਤੁਸੀਂ ਆਪਣਾ ਜਿਹੜਾ ਆਈਟਮ ਆ ਉਹ ਲੈ ਲੈਣੀ।
ਸੋ ਇਹ ਬੜਾ ਅੱਜ ਕੱਲ੍ਹ ਸੌਖਾ ਹੋ ਗਿਆ, ਪਰ ਹੋ ਕੀ ਰਿਹਾ, ਕਈ ਅਜੇ ਵੀ ਫੌਜੀ ਵੀਰ ਜਿਹੜੇ ਨੌਕਰੀ ਕਰ ਰਹੇ ਨੇ ਜਾਂ ਪੈਨਸ਼ਨ ਆ ਚੁੱਕੇ ਨੇ, ਕਈ ਵਾਰ ਉਹਨਾਂ ਨੂੰ ਕਾਹਲੀ ਹੁੰਦੀ ਹੈ, ਉਹਨਾਂ ਕੋਲ ਸਮਾਂ ਨਹੀਂ ਹੁੰਦਾ ਵੀ 3-4 ਦਿਨ ਕੌਣ ਵੇਟ ਕਰੇਗਾ, ਏਸੀ ਲੈਣਾ ਜਾਂ ਫਰਿੱਜ ਲੈਣੀ ਆ ਜਾਂ ਟੀਵੀ ਲੈਣਾ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਇਹ ਵੀ ਨਹੀਂ ਵੇਖਣਾ ਪੈਂਦਾ ਵੀ ਪੈਸੇ ਕਿਸ ਕੋਲੋਂ ਫੜਨੇ ਪੈਣੇ ਆ। ਤਕਰੀਬਨ ਹਰੇਕ ਦੇ ਫੋਨ ਵਿੱਚ ਪੈਸੇ ਹੁੰਦੇ ਆ। ਤੇ ਪੁਰਾਣੇ ਤਰੀਕੇ ਦੇ ਤਰ੍ਹਾਂ ਹੀ ਲੋਕ ਕੀ ਕਰਦੇ ਨੇ, ਸ਼ੋਰੂਮ ਤੇ ਜਾਂਦੇ ਨੇ, ਉੱਥੇ ਉਹਨਾਂ ਨੂੰ ਕਹਿੰਦੇ ਨੇ ਜੀ ਅਸੀਂ CSD through fridge ਲੈਣੀ ਹੈ ਜਾਂ ਟੀਵੀ ਲੈਣਾ ਜਾਂ ਵਾਸ਼ਿੰਗ ਮਸ਼ੀਨ ਲੈਣੀ ਹੈ ਜਾਂ ਕੁਝ ਵੀ ਸਕੂਟੀ ਲੈਣੀ ਹੈ, ਤੇ ਉਹ ਤੁਹਾਨੂੰ ਲਿਸਟ ਦੇ ਦਿੰਦੇ ਨੇ ਵੀ ਆਹ ਆਈਟਮਾਂ CSD through ਹੈਗੀਆਂ, ਸਿਵਲ ਦਾ ਰੇਟ ਇੰਨਾ, CSD ਦਾ ਇੰਨਾ। ਤੇ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਜੀ ਕੀ ਕਾਰਵਾਈ ਕਰਨੀ ਪਏਗੀ। ਫਿਰ ਉਹ ਪੁਰਾਣੇ ਸਮੇਂ 'ਚ ਉਹ ਕਹਿੰਦੇ ਸੀ ਜੀ ਤੁਹਾਨੂੰ ਡਿਪੂ ਜਾਣਾ ਪਏਗਾ, ਫਾਰਮ ਭਰ ਕੇ ਦੇਣੇ ਪੈਣਗੇ। ਆਪਾਂ ਕਹਿੰਦੇ ਵੀ ਕੌਣ ਚੱਕਰ ਲਾਏਗਾ। ਤੇ ਫਿਰ ਉਹ ਡੀਲਰ ਕਹਿੰਦੇ ਆ ਵੀ ਇਸ ਤਰ੍ਹਾਂ ਕਰੋ, CSD card ਦੀ ਫੋਟੋਕਾਪੀ ਦੇ ਦਿਓ, ਆਪਾਂ ਤੁਹਾਨੂੰ CSD rate ਤੇ ਦੇ ਦਿੰਨੇ ਆ। ਬਸ ਮੈਂ ਤੁਹਾਨੂੰ ਇੱਕੋ ਵੀਰੋ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਬੇਸ਼ੱਕ ਤੁਹਾਨੂੰ ਕਾਹਲੀ ਹੈ, ਤੁਸੀਂ ਆਈਟਮ ਲੈਣੀ ਲੈ ਲਓ, ਉਹਦੇ 'ਚ ਕੋਈ ਹਰਜ ਨਹੀਂ ਹੈ। ਉਹ ਤੁਹਾਨੂੰ ਸ਼ਾਪ ਵਾਲਾ ਡਿਸਕਾਊਂਟ ਕਰ ਦੇਗਾ। ਉਹ ਭਾਵੇਂ ਤੁਸੀਂ ਆਰਮੀ 'ਚੋਂ ਰਿਟਾਇਰ ਆਏ ਹੋ, ਸੈਨਾ ਦੇ ਜਵਾਨ ਹੋ, ਤੁਹਾਨੂੰ ਇਸ ਕਰਕੇ ਡਿਸਕਾਊਂਟ ਕਰ ਰਿਹਾ, ਜਾਂ ਉਹਨਾਂ ਦਾ ਸ਼ੋਰੂਮ ਦਾ ਆਪਣਾ ਮਾਰਜਨ ਹੁੰਦਾ ਹੈ, ਜਾਂ ਉਹਨਾਂ ਦੀ ਕੰਪਨੀ ਨੇ ਉਸ ਆਈਟਮ ਤੇ ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਕੋਈ ਡਿਸਕਾਊਂਟ ਦਿੱਤਾ ਹੁੰਦਾ, ਉਹ ਉਹ ਜਾਣਦੇ ਆ। ਪਰ CSD card ਦੀ ਫੋਟੋਕਾਪੀ ਲੈ ਕੇ CSD rate ਤੇ ਆਈਟਮ ਦੇਣ ਦਾ ਉਹਨਾਂ ਕੋਲ ਕੋਈ ਵੀ ਅਧਿਕਾਰ ਨਹੀਂ, ਐਸਾ ਕੋਈ ਪ੍ਰੋਸੀਜਰ ਬਣਿਆ ਹੀ ਨਹੀਂ। ਤੁਸੀਂ ਟਰਾਈ ਕਰਕੇ ਵੇਖ ਲੈਣਾ, ਤੁਸੀਂ ਕਿਤੇ ਵੀ ਸ਼ੋਰੂਮ ਤੇ ਚਲੇ ਜਾਣਾ, ਤੁਸੀਂ ਉਹਨਾਂ ਨੂੰ ਕਹੋ ਵੀ ਆਪਾਂ CSD through ਆਪਾਂ ਜਿਹੜੀ ਸੀ, ਤੁਸੀਂ ਦੱਸਿਓ ਨਾ ਅਸੀਂ CSD through ਲੈਣੀ, ਤੁਸੀਂ ਕਹੋ ਵੀ ਆਪਾਂ ਏਸੀ ਲੈਣਾ ਵਧੀਆ, ਉਹ ਤੁਹਾਨੂੰ ਰੇਟ ਦੱਸ ਦੇਣਗੇ। ਰੇਟ ਪੁੱਛ ਕੇ ਤੁਸੀਂ ਉਹਨਾਂ ਨੂੰ ਕਹੋ ਵੀ ਹੁਣ ਇਹ CSD through ਲੈਣਾ ਕਿਵੇਂ ਲਈਏ, ਫਿਰ ਉਹ ਤੁਹਾਨੂੰ ਕਦੇ ਨਹੀਂ ਕਹਿਣਗੇ ਵੀ ਕਾਪੀ ਦੇ ਦਿਓ ਇਹਦੀ, ਕਿਉਂਕਿ ਫਿਰ ਉਹ ਸਿਵਲ ਵਾਲਾ ਰੇਟ ਜਿਹੜਾ ਲਾਉਂਦੇ ਨੇ, 2-4 ਹਜ਼ਾਰ ਰੁਪਏ ਤੁਹਾਨੂੰ ਹੋ ਸਕਦਾ ਡਿਸਕਾਊਂਟ ਕਰ ਦੇਣ, ਪਰ ਫਿਰ ਵੀ ਉਹਨਾਂ ਨੂੰ ਪੈਸਾ ਜਿਹੜਾ ਬਚ ਜਾਣਾ। ਪਰ ਮੈਂ ਜਿਹੜੀ ਤੁਹਾਨੂੰ ਗੱਲ ਕਰ ਰਿਹਾ ਵੀਰੋ, ਮੈਂ ਖੁਦ ਅੱਜ ਤੱਕ ਤਿੰਨ ਚਾਰ ਆਈਟਮਾਂ CSD through ਲੈ ਚੁੱਕਾ। ਬਹੁਤੇ ਤਾਂ ਤਕਰੀਬਨ 80% ਜਿਹੜੇ ਸ਼ੋਰੂਮਾਂ ਵਾਲੇ, ਚਾਹੇ ਉਹ ਇਲੈਕਟ੍ਰੋਨਿਕ ਆਈਟਮ ਨੇ, ਟੀਵੀ, ਫਰਿੱਜ, ਏਸੀ, ਲੈਪਟਾਪ, ਚਾਹੇ ਉਹ ਸਕੂਟੀ ਆ ਜਾਂ ਮੋਟਰਸਾਈਕਲ ਆ ਜਾਂ ਕਾਰ ਹੈ, ਉਹਨਾਂ ਦੇ ਇੱਕ ਇੱਕ ਬੰਦਾ ਉੱਥੇ ਉਹਨਾਂ ਨੇ ਟ੍ਰੇਨ ਕੀਤਾ ਹੁੰਦਾ, ਜਿਹੜਾ ਤੁਹਾਡਾ CSD ਦੀ ਆਈਡੀ ਬਣਾਏਗਾ, ਪਾਸਵਰਡ ਬਣਾਏਗਾ, ਲੌਗਇਨ ਕਰੇਗਾ, ਉੱਥੋਂ ਤੁਹਾਡੀ ਡਿਮਾਂਡ ਪਾਏਗਾ, ਤੁਹਾਡੀ ਪੇਮੈਂਟ ਕਰਵਾ ਦੇਗਾ, ਸਾਰੀ ਕਾਰਵਾਈ ਤੁਹਾਨੂੰ ਉਹ ਦੱਸ ਦੇਗਾ। ਜੇ ਨਹੀਂ, ਜਿਹੜੇ ਡਿਪੋ, ਜਿਹੜੇ ਤੁਹਾਨੂੰ ਸ਼ੋਰੂਮ ਵਾਲੇ ਕਹਿੰਦੇ ਵੀ ਨਹੀਂ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ, ਉਹਨਾਂ ਕੋਲੋਂ ਕਦੇ CSD ਦੀ ਆਈਟਮ ਤੁਸੀਂ ਨਾ ਲਓ। ਪਰ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਮੰਨ ਲਓ ਮੈਂ ਪਿਛਲੇ 2 ਸਾਲ ਪਹਿਲਾਂ ਆਪਾਂ ਗੱਡੀ ਲਈ ਹੈ CSD through, ਜਦੋਂ ਆਪਾਂ ਸਿੱਧੇ ਸ਼ੋਰੂਮ ਗਏ ਤਾਂ ਉਹ ਕਹਿੰਦੇ ਜੀ ਤੁਹਾਨੂੰ ਆਪਾਂ CSD rate ਤੇ ਗੱਡੀ ਦੇ ਦਿਆਂਗੇ, ਤੇ ਕਿੰਨਾ ਫਰਕ ਪਏਗਾ? ਉਹ ਕਹਿੰਦੇ ਜੀ 30-35 ਹਜ਼ਾਰ ਦਾ ਫਰਕ ਪਏਗਾ। ਅਸਲ ਵਿੱਚ CSD through ਅਗਰ ਮੈਂ ਗੱਡੀ ਲੈਣਾ ਤਾਂ ਮੈਨੂੰ 1,08,000 ਰੁਪਏ ਦਾ ਡਿਸਕਾਊਂਟ ਮਿਲਿਆ। ਪਰ ਜਿਹੜਾ ਸ਼ੋਰੂਮ ਵਾਲੇ ਕਹਿ ਰਹੇ ਸੀ ਵੀ ਜੇ ਤੁਸੀਂ ਜਲਦੀ ਗੱਡੀ ਲੈਣੀ ਹੈ, ਗੱਡੀ ਆਪਣੇ ਕੋਲੇ ਖੜੀ ਹੈ, ਆਪਾਂ ਤੁਹਾਨੂੰ CSD rate ਤੇ ਦੇ ਦਿਆਂਗੇ, ਉਹ ਮੈਨੂੰ ਡਿਸਕਾਊਂਟ ਦੇ ਰਹੇ ਸੀਗੇ 35,000 ਰੁਪਏ ਦਾ। ਕਿਉਂਕਿ ਉਹਨਾਂ ਦਿਨਾਂ ਦੇ ਵਿੱਚ, ਦੀਵਾਲੀ ਦੇ ਦਿਨਾਂ ਦੇ ਵਿੱਚ ਕੰਪਨੀ ਵੱਲੋਂ, ਸ਼ੋਰੂਮ ਵੱਲੋਂ ਕਿ ਡਿਸਕਾਊਂਟ ਗਾਹਕਾਂ ਨੂੰ ਜਿਹੜੇ ਦਿੱਤੇ ਜਾਂਦੇ ਨੇ, ਸਿਰਫ ਉਹ ਦੇ ਰਹੇ ਸੀ ਉਹ। ਪਰ ਅਸਲ ਵਿੱਚ ਜਦੋਂ ਉੱਥੇ ਲੌਗਇਨ ਕਰਕੇ CSD through payment ਕੀਤੀ, ਲੋਨ ਵੀ ਕਰਾਈ ਗੱਡੀ, ਤਾਂ 1,08,000 ਸਸਤੀ ਗੱਡੀ ਜਿਹੜੀ ਸਿਵਲ ਰੇਟ ਨਾਲੋਂ ਉਹ ਮੈਨੂੰ ਮਿਲੀ ਆ। ਇਸੇ ਤਰ੍ਹਾਂ ਵੀਰੋ, ਤੁਹਾਡੀ ਮਰਜ਼ੀ ਹੈ ਤੁਸੀਂ ਕਿਵੇਂ ਗੱਡੀ ਲੈਣੀ ਹੈ, ਕਿਵੇਂ ਕੋਈ ਆਈਟਮ ਲੈਣੀ ਹੈ। ਪਰ ਮੈਂ ਤੁਹਾਡੇ ਨਾਲ ਗੱਲਬਾਤ ਤਾਂ ਸਾਂਝੀ ਕਰਨੀ ਚਾਹੁੰਦਾ ਸੀ ਕਿ ਮੈਨੂੰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਸਾਰੇ ਫੋਨ ਆ ਰਹੇ ਸੀ ਵੀਰਾਂ ਦੇ ਵੀ ਇਸ ਤਰ੍ਹਾਂ ਹੋ ਸਕਦਾ ਵੀ ਆਪਾਂ CSD ਵਾਲੇ ਜਿਹੜਾ ਕੰਟੀਨ ਕਾਰਡ ਦੀ ਫੋਟੋ ਕਾਪੀ ਕਿਸੇ ਸ਼ੋਰੂਮ ਤੇ ਦੇ ਦਈਏ ਤੇ ਉਹ ਸਾਨੂੰ CSD rate ਤੇ ਆਈਟਮ ਦੇ ਦੇਣ? ਵੀਰੋ, ਬਿਲਕੁਲ ਨਹੀਂ ਹੋ ਸਕਦਾ। ਦੇਖੋ, ਤੁਹਾਨੂੰ ਮੈਂ ਸੌਖਾ ਜਿਹਾ ਤਰੀਕਾ ਦੱਸ ਦਿੰਦਾ। ਜੇਕਰ ਤੁਸੀਂ ਨਹੀਂ ਆਪਣੇ ਫੋਨ ਤੇ ਲੌਗਇਨ ਕਰਨਾ ਚਾਹੁੰਦੇ, ਮੈਂ ਇੱਕ ਵੀਡੀਓ ਸਪੈਸ਼ਲ ਬਣਾ ਦਿਊਂਗਾ ਕਿ ਤੁਸੀਂ ਆਪਣੇ ਘਰ ਬੈਠੇ ਫੋਨ ਤੇ CSD ਤੋਂ ਕੋਈ ਆਈਟਮ ਲੈਣ ਦੇ ਲਈ ਕਿਵੇਂ ਲੌਗਇਨ ਕਰ ਸਕਦੇ ਹੋ। ਉਹਦੇ ਤੇ 5-7 ਮਿੰਟ ਲੱਗਣੇ, ਆਪਣੀ ਵੀਡੀਓ ਲੰਬੀ ਹੋ ਜਾਏਗੀ, ਮੈਂ ਅਗਲੀ ਵੀਡੀਓ ਉਹਦੇ ਤੇ ਬਣਾ ਦਿਊਂਗਾ। ਪਰ ਫਿਲਹਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਪਾਂ ਸਾਰੇ ਮਹੀਨੇ 'ਚ ਇੱਕ ਅੱਧੀ ਵਾਰੀ CSD canteen ਤਾਂ ਜਾਂਦੇ ਹੀ ਆ, ਸਾਰੇ ਜਾਂਦੇ ਨੇ। ਆਪਣਾ ਮੋਬਾਈਲ ਫੋਨ ਨਾਲ ਲੈ ਕੇ ਜਾਓ, CSD canteen ਦੇ ਵਿੱਚੋਂ ਸਮਾਨ ਲੈ ਲਓ। ਸਮਾਨ ਲੈ ਕੇ ਫ੍ਰੀ ਹੋਣ ਤੋਂ ਬਾਅਦ ਉਹਦੇ ਨਾਲ ਆਫਿਸ ਬਣਿਆ ਹੁੰਦਾ। ਸਾਡੇ ਬਠਿੰਡੇ ਇੱਥੇ ਬਹੁਤ ਸੋਹਣਾ ਸਿਸਟਮ ਹੈ, ਮੈਂ ਆਪ ਕੁਝ ਦਿਨ ਪਹਿਲਾਂ ਜਾ ਕੇ ਆਇਆ। ਔਰ ਉੱਥੇ ਤੁਸੀਂ ਜਾਓ, ਤੁਹਾਡੇ ਆਪਣਾ PPO ਜਿਹੜਾ ਉਹਦੀ ਫੋਟੋ ਕਾਪੀ ਜਾਂ ਫੋਟੋ ਤੁਹਾਡੇ ਫੋਨ 'ਚ ਹੋਣੀ ਚਾਹੀਦੀ ਹੈ। ਤਾਂ ਉੱਥੇ ਤੁਸੀਂ ਉਹਨਾਂ ਨੂੰ ਕਹੋ ਜੀ ਮੈਂ CSD through ਜਿਹੜਾ ਆਈਟਮ ਲੈਣੀ ਆ ਤੇ ਮੇਰਾ ਲੌਗਇਨ ਕਰ ਦਿਓ। ਉਹ ਤੁਹਾਡਾ CSD ਜਿਹੜੀ ਵੈਬਸਾਈਟ ਤੇ ਜਾ ਕੇ ਪੂਰਾ ਪ੍ਰੋਸੀਜਰ ਇੱਕ ਇੱਕ ਕਰਕੇ ਤੁਹਾਨੂੰ ਦੱਸਣਗੇ, ਉਹ ਤੁਹਾਡਾ ਲੌਗਇਨ ਕਰਵਾ ਦੇਣਗੇ। ਉਹਦੇ ਵਿੱਚ ਸਾਰਾ ਕੁਝ ਤੁਹਾਡਾ ਆਰਮੀ ਨੰਬਰ, ਤੁਹਾਡਾ CSD canteen ਦਾ ਕਾਰਡ ਨੰਬਰ, ਜਿਹੜਾ ਬੈਕ ਸਾਈਡ ਤੇ ਨੰਬਰ ਲਿਖਿਆ ਹੁੰਦਾ ਹੈ, ਤੁਹਾਡੀ ਭਰਤੀ ਦੀ ਤਰੀਕ, ਤੁਸੀਂ ਰਿਟਾਇਰ ਕਦੋਂ ਹੋਏ, ਤੁਹਾਡੀ ਪੇ ਲੈਵਲ ਕਿਹੜਾ, ਸਾਰਾ ਕੁਝ ਉਹਦੇ ਵਿੱਚ ਤੁਹਾਡਾ ਆਉਂਦਾ। ਤੁਹਾਡਾ ਜਿਹੜਾ ਉੱਥੋਂ ਲੌਗਇਨ ਕਰ ਦੇਣਗੇ। ਲੌਗਇਨ ਕਰਨ ਤੋਂ 24 ਘੰਟੇ ਬਾਅਦ ਜਦੋਂ ਤੁਹਾਡੀ ਆਈਡੀ ਬਣ ਗਈ, ਪਾਸਵਰਡ ਬਣ ਗਿਆ, 24 ਘੰਟੇ ਬਾਅਦ ਤੁਹਾਡੀ ਜਿਹੜੀ ਆਈਡੀ ਜਨਰੇਟ ਹੋ ਜਾਏਗੀ। ਤੁਸੀਂ ਫਿਰ ਘਰ ਬੈਠੇ ਆਪਣਾ ਜਿਹੜਾ ਲੌਗਇਨ ਕਰਕੇ ਤੇ ਸ਼ੋਰੂਮ ਤੇ ਜਾ ਕੇ ਉਹਨਾਂ ਕੋਲੋਂ ਅਵੇਲੇਬਿਲਟੀ ਸਰਟੀਫਿਕੇਟ ਲੈ ਕੇ ਤੁਸੀਂ ਡਿਮਾਂਡ ਜਿਹੜੀ ਆਪੇ ਪਾ ਸਕਦੇ ਹੋ, ਆਪੇ ਪੇਮੈਂਟ ਕਰ ਸਕਦੇ ਹੋ। ਇਹ ਸਾਰੀ ਕਾਰਵਾਈ ਵੀ ਤੁਹਾਨੂੰ CSD ਜਿਹੜਾ ਆਫਿਸ ਬਣਿਆ ਹੁੰਦਾ ਹੈ, AFD item ਦਾ ਆਫਿਸ, ਉੱਥੇ ਜਾ ਕੇ ਤੁਹਾਨੂੰ ਪੂਰੀ ਸਮਝਾ ਦੇਣਗੇ। ਬਾਕੀ ਮੈਨੂੰ ਸ਼ਹਿਰਾਂ ਦਾ CSD canteen ਦਾ ਜਿਹੜੇ ਦਫ਼ਤਰ ਬਣੇ ਪਤਾ ਨਹੀਂ, ਪਰ ਸਾਡੇ ਬਠਿੰਡੇ ਇੱਥੇ ਬਹੁਤ ਵਧੀਆ ਸਿਸਟਮ ਹੈ। ਇੱਥੇ ਮੈਂ ਜਿੰਨੇ ਵਾਰ ਵੀ ਗਿਆ, ਬੜੇ ਪਿਆਰ ਨਾਲ ਉਹ ਬੈਠ ਕੇ ਦੱਸਦੇ ਨੇ। ਕੁਝ ਦਿਨ ਪਹਿਲਾਂ ਮੈਂ ਜਾ ਕੇ ਆਇਆ, ਉੱਥੇ 8-10 ਜਿਹੜੇ ਰਿਟਾਇਰਡ ਫੌਜੀ ਵੀਰ, ਵੀਰ ਨਾਰੀਆਂ, ਉਹਨਾਂ ਦੀ ਫੈਮਿਲੀ ਬੈਠੇ ਸਨ, ਸਾਰਿਆਂ ਨੂੰ ਇੱਕ ਇੱਕ ਕਰਕੇ ਦੱਸ ਰਹੇ ਸਨ ਕਿਵੇਂ ਤੁਸੀਂ ਆਪਣੇ ਫੋਨ ਤੋਂ ਲੌਗਇਨ ਕਰਨਾ। ਮੁੱਕਦੀ ਗੱਲ ਵੀਰੋ, ਮੈਂ ਤੁਹਾਡੇ ਨਾਲ ਇਹੀ ਅੱਜ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਸੀ ਵੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਕੋਈ ਆਈਟਮ ਤੁਸੀਂ ਸਿਵਲ ਦੇ ਵਿੱਚੋਂ ਲੈਣੀ ਹੈ, ਤੁਹਾਡੇ ਕੋਲ 2-4 ਦਿਨ ਹੈਗਾ, ਤੁਹਾਨੂੰ ਜ਼ਿਆਦਾ ਕਾਹਲੀ ਨਹੀਂ ਆ, ਤਾਂ ਇੱਕ ਹੀ ਕੰਮ ਕਰਨਾ, ਤੁਹਾਡੇ ਬਹੁਤਾ ਖਰਚਾ ਤੁਹਾਡਾ ਨਹੀਂ ਹੋਣਾ, ਬਹੁਤੇ ਗੇੜੇ ਨਹੀਂ ਲੱਗਣੇ। CSD canteen ਜਾਓ, AFD item ਦੇ ਆਫਿਸ ਜਾਓ, ਉੱਥੇ ਆਪਣੇ ਫੋਨ ਤੋਂ CSD ਦੀ ਵੈਬਸਾਈਟ ਤੇ ਆਪਣੀ ਆਈਡੀ ਬਣਾਓ, ਪਾਸਵਰਡ ਬਣਾਓ, ਲੌਗਇਨ ਕਰੋ ਔਰ 24 ਘੰਟੇ ਬਾਅਦ ਤੁਹਾਡਾ ਜਿਹੜਾ ਉਹ ਅਪਡੇਟ ਹੋ ਜਾਏਗੀ ਆਈਡੀ ਔਰ 3-4 ਦਿਨ ਦਾ ਜਿਹੜਾ ਤੁਹਾਨੂੰ ਵੇਟ ਕਰਨਾ ਪੈਣਾ ਔਰ 3-4 ਦਿਨ ਦੇ ਵਿੱਚ ਵਿੱਚ ਤੁਸੀਂ ਆਈਟਮ ਹੈ ਜਿਹੜੀ ਉਹ CSD rate ਤੇ ਖਰੀਦ ਸਕਦੇ ਹੋ, ਬਿਨਾਂ ਕੋਈ ਧੋਖਾ ਖਾਧਿਆਂ, ਬਿਨਾਂ ਕਿਸੇ ਨੂੰ ਫੋਟੋਕਾਪੀ ਦਿੱਤਿਆਂ। ਸੋ ਇਹੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸੀ। ਸਾਰੇ ਵੀਰ ਭੈਣਾਂ ਜਿੰਨੇ ਵੀ ਤੁਸੀਂ ਸੁਣ ਰਹੇ ਹੋ, ਜੇ ਤਾਂ ਡਿਊਟੀ ਕਰ ਰਹੇ ਹੋ ਫੌਜ ਦੇ ਵਿੱਚ, ਬੜਾ ਸੌਖਾ, ਕੈਂਟ ਏਰੀਏ ਦੇ ਵਿੱਚ ਤੁਹਾਡੇ AFD item ਦਾ ਆਫਿਸ ਹੁੰਦਾ ਹੈ। ਜੇ ਤੁਸੀਂ ਬਾਹਰੋਂ ਸਿਵਲ ਚੋਂ ਜਾਂਦੇ ਹੋ ਤਾਂ CSD ਤਾਂ ਆਪਾਂ ਜਾਂਦੇ ਰਹਿੰਦੇ ਹਾਂ, ਤਾਂ ਉੱਥੇ ਜਾ ਕੇ ਜਿਹੜਾ ਆਪਣਾ ਆਪਣੇ ਫੋਨ ਤੋਂ ਲੌਗਇਨ ਕਰਕੇ ਖੁਦ ਆਈਟਮ ਸਿਲੈਕਟ ਕਰੋ ਔਰ ਉੱਥੋਂ ਡਿਮਾਂਡ ਪਾਓ, ਉੱਥੋਂ ਪੇਮੈਂਟ ਕਰੋ ਔਰ ਜਿਹੜਾ ਤੁਸੀਂ 4-5 ਦਿਨ ਦੇ ਵਿੱਚ ਆਪਣੇ ਘਰੇ ਜਿਹੜੀ ਤੁਸੀਂ ਹੈ CSD ਵਾਲੀ ਜਿਹੜੀ ਰੇਟ ਤੇ ਜਿਹੜੀ ਆਈਟਮ ਹੈ ਉਹ ਲੈ ਆਓਗੇ। ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ। ਜੇਕਰ ਤੁਹਾਨੂੰ ਜ਼ਿਆਦਾ ਕਾਹਲੀ ਹੈ, ਤੁਹਾਨੂੰ ਲੱਗਦਾ ਵੀ 20-50 ਹਜ਼ਾਰ ਨਾਲ ਕੋਈ ਫਰਕ ਨਹੀਂ ਪੈਣਾ। ਬੜੇ ਮੈਨੂੰ ਵੀਰ ਮਿਲਦੇ ਨੇ, ਗੱਡੀ ਲਈ ਹੈ ਜੀ, CSD through ਲਈ ਹੈ, ਨਹੀਂ ਜੀ ਆਪਾਂ ਨੂੰ CSD rate ਤੇ ਮਿਲ ਗਈ। ਨਹੀਂ ਵੀਰੋ, CSD rate ਤੇ ਨਹੀਂ ਮਿਲਦੀ ਆ। ਬਾਕੀ ਜਿੰਨੇ ਤੁਸੀਂ ਸਿਆਣੇ ਹੋ, ਤੁਹਾਡੀ ਸਿਆਣਪ ਨੂੰ ਮੁਬਾਰਕ ਹੈ। ਮੈਂ ਸਾਰਾ ਉੱਥੋਂ ਡਿਪੂ ਦੇ ਆਫਿਸ ਤੋਂ ਪਤਾ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਐਵੇਂ ਆਪਣੀ ਮਿਹਨਤ ਦੀ ਕਮਾਈ ਭੰਗ ਦੇ ਭਾਣੇ ਨਾ ਗਵਾਓ। 2-4 ਦਿਨ ਵੇਟ ਕਰ ਲਓ। ਜ਼ਿਆਦਾ ਕੋਈ ਅੱਗ ਲੱਗੀ, ਜ਼ਿਆਦਾ ਕਾਹਲੀ ਹੈ ਤਾਂ ਤੁਹਾਡੀ ਮਰਜ਼ੀ, ਪੈਸੇ ਲਾਉਣੇ ਲਾ ਦਿਓ। ਪਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਜਿਹੜੇ ਵੀ ਵੀਰ CSD card ਦੀ ਫੋਟੋ ਕਾਪੀ ਦੇ ਕੇ ਕਹਿੰਦੇ ਨੇ ਸਾਨੂੰ CSD rate ਤੇ ਇਹ ਆਈਟਮ ਮਿਲ ਗਈ ਆ, ਉਹਨਾਂ ਦਾ ਭੁਲੇਖਾ ਜ਼ਰੂਰ ਦੂਰ ਦੂਰ ਹੋ ਜਾਵੇ, ਨਹੀਂ ਮਿਲਦੀ ਆ। ਉਹ CSD AFD ਜਿਹੜਾ ਲੌਗਇਨ ਕਰਕੇ ਤੁਸੀਂ ਆਪਣੀ ਆਈਡੀ ਪਾਸਵਰਡ ਬਣਾ ਕੇ ਜਦੋਂ ਤੁਸੀਂ ਡਿਮਾਂਡ ਪਾਉਂਦੇ ਹੋ, ਤਾਂ ਹੀ ਤੁਹਾਨੂੰ CSD rate ਤੇ ਆਈਟਮ ਮਿਲਦੀ ਹੈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਜੇ ਤੁਹਾਡਾ ਕੋਈ ਸਵਾਲ ਹੋਇਆ, ਤੁਹਾਨੂੰ ਲੌਗਇਨ ਕਰਨਾ ਨਹੀਂ ਆਉਂਦਾ, ਮੈਂ ਇੱਕ ਦੋ ਦਿਨਾਂ ਤੱਕ ਵੀਡੀਓ ਇਹਦੀ ਬਣਾ ਦਾਂਗਾ ਕਿਵੇਂ ਆਪਾਂ ਘਰ ਬੈਠੇ ਲੌਗਇਨ ਕਰ ਸਕਦੇ ਹਾਂ। ਪਰ ਫਿਰ ਵੀ ਇੱਕ ਵਾਰ ਸਮਾਨ ਲੈਣ, ਲਿਕਰ ਲੈਣ ਵੀ ਜਾਣਾ ਹੀ ਹੋ, CSD AFD item ਦੇ ਦਫ਼ਤਰ ਜ਼ਰੂਰ ਜਾ ਕੇ ਆਇਓ। ਸਾਰੀ ਕਾਰਵਾਈ ਕੀ ਕੀ ਤੁਸੀਂ ਘਰੇ ਆ ਕੇ ਕਰਨੀ ਹੈ, ਉਹਨੂੰ ਕਾਗਜ਼ ਤੇ ਲਿਖ ਕੇ ਲੈ ਆਇਓ। ਇਹ ਮੇਰੀ ਸਭ ਨੂੰ ਬੇਨਤੀ ਹੈ, ਇਹ ਸਭ ਦੇ ਭਲੇ ਦੀ ਗੱਲ ਆ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਆ ਜੀ। ਬਾਕੀ ਤੁਹਾਨੂੰ ਇਸ ਚੈਨਲ ਤੇ ਵੀਡੀਓ ਕਿਵੇਂ ਲੱਗਦੀਆਂ, ਆਪਣੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ ਔਰ ਹੌਸਲਾ ਅਫਜ਼ਾਈ ਦੇ ਲਈ ਆਪਣੇ ਸੁਝਾਅ ਜਿਹੜੇ ਜ਼ਰੂਰ ਦਿਆ ਕਰੋ। ਜੇਕਰ ਕਿਸੇ ਦਾ ਕੋਈ ਸਵਾਲ ਹੈ ਅੱਜ ਦੀ ਵੀਡੀਓ ਦੇ ਸੰਬੰਧ ਵਿੱਚ, ਉਹ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਜ਼ਰੂਰ ਛੱਡ ਦਿਓ। ਜੇਕਰ ਤੁਸੀਂ ਮੇਰੇ ਨਾਲ ਗੱਲ ਕਰਨੀ ਹੁੰਦੀ ਹੈ, ਪਲੀਜ਼ ਬੇਨਤੀ, ਆਪਣਾ ਨੰਬਰ ਦੇ ਦਿਆ ਕਰੋ। ਤੁਹਾਨੂੰ ਕਿਸੇ ਨੇ ਫੋਨ ਨਹੀਂ ਕਰਨਾ, ਪਰ ਜੇ ਮੈਂ ਆਪਣਾ ਨੰਬਰ ਦੇ ਰਿਹਾ ਤਾਂ ਮੈਨੂੰ ਫੋਨ ਬਹੁਤ ਜ਼ਿਆਦਾ ਆਉਣਗੇ। ਪਹਿਲਾਂ ਆਉਂਦੇ ਸੀ, ਇਸ ਕਰਕੇ ਮੈਂ ਆਪਣਾ ਨੰਬਰ ਹਟਾ ਦਿੱਤਾ ਹੈ। ਹਾਂ, ਚੈਨਲ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣੀ ਮੇਲ ਆਈਡੀ ਦਿੱਤੀ ਹੋਈ ਹੈ। ਮੇਰੀ ਮੇਲ ਤੇ ਆਪਣਾ ਮੋਬਾਈਲ ਨੰਬਰ ਭੇਜ ਦਿਓ। ਮੈਂ ਰੋਜ਼ਾਨਾ ਇੱਕ ਦੋ ਬੰਦਿਆਂ ਨਾਲ ਗੱਲ ਕਰਦਾ ਹੀ ਕਰਦਾ, ਮੈਂ ਤੁਹਾਡੇ ਨਾਲ ਵੀ ਗੱਲ ਕਰ ਲਾਂਗਾ। ਤੁਹਾਡਾ ਕੋਈ ਸਵਾਲ ਹੋਇਆ, ਆਪਾਂ ਬਹਿ ਕੇ ਉਹਦਾ ਹੱਲ ਕੱਢ ਲਾਂਗੇ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।